ਕੰਮ ਤੇ ਕੀਤਾ ਮਜ਼ਦੂਰ ਨੇ, ਉਸਾਰੀ ਕੀਤੀ ਮਜ਼ਦੂਰ ਨੇ, ਤੇ ਉਹਦਾ ਨਾਂ ਲਗਾਉਣਾ ਚਾਹੀਦਾ ਹੈ, ਨਾ ਕਿ ਮੰਤਰੀ ਦਾ। ਔਰ ਅੱਜ ਹਾਲਤ ਇਹ ਹੋ ਗਈ ਹੈ ਕਿ Education Director, Director of School Education ਸਾਰੇ ਜ਼ਿਲ੍ਹਾ ਅਫਸਰਾਂ ਨੂੰ ਚਿੱਠੀ ਲਿਖਦੇ ਪਏ ਨੇ ਕਿ 2022 ਤੇ ਬਾਅਦ ਜਿੱਥੇ ਵੀ ਚਾਹੇ ਨਬਾਰਡ ਦਾ ਕੰਮ ਹੋਵੇ, ਚਾਹੇ ਸਮਗਰ ਸਿੱਖਿਆ ਅਭਿਆਨ ਦਾ ਕੰਮ ਹੋਵੇ, ਜਾਂ ਕੋਈ ਸਟੇਟ ਦੀ ਸਕੀਮ ਦੇ ਅਧੀਨ ਕੋਈ ਉਸਾਰੀ ਹੋਈ ਹੋਵੇ, ਚਾਹੇ ਉਹ ਮੁਕੰਮਲ ਹੋ ਗਈ ਹੈ ਚਾਹੇ ਨਹੀਂ ਹੋਈ, ਉਹਦਾ ਉਦਘਾਟਨ ਐਮਐਲਏ ਔਰ ਮੰਤਰੀਆਂ ਔਰ ਐਮਪੀਸ ਤੋਂ ਤੁਰੰਤ ਕਰਾਇਆ ਜਾਵੇ। ਇਹ 1/4 ਦੀ ਲੈਟਰ ਹੈ। ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ। ਮੈਂ ਇਸ ਤੋਂ ਪਹਿਲਾਂ ਕਿ ਡਿਟੇਲ 'ਚ ਜਾਵਾਂ, ਮੇਰਾ ਸ਼ਰਮ ਨਾਲ ਸਿਰ ਝੁਕ ਜਾਂਦਾ ਕਿ ਅਸੀਂ ਪੰਜਾਬੀ ਇੰਨੇ ਗਿਰ ਗਏ ਆ। ਕੋਈ ਉਸਾਰੀ ਕਰਾਈ ਹੋਵੇ, ਕੋਈ ਸਕੂਲ 'ਚ ਕਮਰਾ ਬਣਾਇਆ ਹੋਵੇ ਤੇ ਸਮਝ ਆਉਂਦੀ ਹੈ ਵੀ ਇੱਕ ਕਮਰਾ ਬਣਾਇਆ, ਇੱਕ ਸਕੂਲ ਬਣਾਇਆ, ਉਹਦਾ ਕੋਈ ਨੀਂਹ ਪੱਥਰ ਰੱਖਿਆ ਉਦਘਾਟਨ ਦਾ। ਜਾਂ ਉਹ ਆ ਇੱਕ ਸਟੇਟ ਦੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ, ਬਰਨਾਲੇ ਵਿੱਚ ਐਮਐਲਏ ਨੇ ਲਾਲ ਸਿੰਘ ਉਗੋਕੇ, ਸੀਨੀਅਰ ਸੈਕੰਡਰੀ ਸਕੂਲ ਘੁੰਨਸ ਵਿਖੇ ਪਖਾਨਿਆਂ ਦੀ ਮੁਰੰਮਤ, ਇਹ ਪੱਥਰ ਤੇ ਲਿਖਿਆ ਹੋਇਆ ਹੈ ਜਿਹਦਾ ਜਿੱਦੋਂ ਉਹਨਾਂ ਨੇ ਕੀਤਾ ਹੈ। ਪਖਾਨਿਆਂ ਦੀ ਯਾਨੀ ਕਿ Toilet ਦੀ ਮੁਰੰਮਤ ਦੇ ਕੰਮ ਦਾ ਉਦਘਾਟਨ, ਇਹ ਪੱਥਰ ਤੇ ਲਿਖਿਆ ਹੈ। ਮੈਂ ਪੱਥਰ ਦੀ ਤੁਹਾਨੂੰ ਫੋਟੋ ਦਿਖਾ ਰਿਹਾ। Toilet ਦੀ ਮੁਰੰਮਤ ਦਾ ਉਦਘਾਟਨ। ਕਿੱਥੇ ਅਸੀਂ? ਇਹ ਕਿਹੜੀ ਕ੍ਰਾਂਤੀ ਹੈ? ਇਹੀ ਨਹੀਂ ਹੋਇਆ, ਨੇਰੀ ਚੱਲੀ ਹੋਈ ਹੈ ਉਦਘਾਟਨਾਂ ਦੀ। ਆ ਹਰਜੋਤ ਬੈਂਸ ਜੀ ਕੀ ਲਿਖਿਆ ਹੈ? ਫਤਿਹਗੜ੍ਹ ਪੰਜਧੁਰ ਬਿਜਲੀ ਘਰ ਤੋਂ ਕੇਬਲ ਤਾਰ ਦਾ ਉਦਘਾਟਨ। ਹੁਣ ਬਿਜਲੀ ਘਰ ਤੋਂ ਇਲੈਕਟ੍ਰਿਸਿਟੀ ਦੀ ਕੇਬਲ ਨਹੀਂ ਜਾਏਗੀ ਤੇ ਹਰਜੋਤ ਬੈਂਸ ਜਾਊ ਜਾਂ ਈਟੀਓ ਜਾਊਗਾ? ਹਰਭਜਨ ਈਟੀਓ। ਕੇਬਲ ਉੱਥੋਂ ਕੇਬਲ ਜਿਹੜੀ ਪਾਈ ਉਹਨੂੰ, ਉਹਦਾ ਉਦਘਾਟਨ ਕਰਦੇ ਪਏ। ਇਹ ਪੱਥਰ ਲੱਗਿਆ ਜੀ।
So this is the sorry state of affairs of the Punjab government. ਔਰ ਲੋਕਾਂ ਨੂੰ ਕਿੰਨਾ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਹੜੀਆਂ ਵੱਡੀਆਂ ਐਡਾਂ ਦੇ ਰਹੀ ਹੈ। ਔਰ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਔਰ ਚੈਲੰਜ ਕਰਦਾ Bhagwant Mann ਨੂੰ, ਚੈਲੰਜ ਕਰਦਾ ਹਰਜੋਤ ਬੈਂਸ ਨੂੰ, ਪਬਲਿਕ 'ਚ ਆ ਕੇ ਦੱਸਣ ਕਿ ਇਹ ਜਿਹੜਾ ਪੈਸਾ ਲੱਗ ਰਿਹਾ ਇਹ ਕਿੱਥੋਂ ਲੱਗ ਰਿਹਾ। ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਪਏ ਨੇ। ਉਹ ਇੱਕ ਦਿੱਲੀ ਦਾ ਚੋਰ ਭਗੌੜਾ ਮੁੱਖ ਮੰਤਰੀ ਤੇ ਉਹਨਾਂ ਦੇ ਨਾਲ ਉਹਨਾਂ ਦਾ ਸਿੱਖਿਆ ਮੰਤਰੀ, ਉਹਦੇ ਕਾਰਨਾਮੇ ਤਾਂ ਆਪਾਂ ਸਾਰਿਆਂ ਨੇ ਸੁਣੇ ਨੇ ਔਰ ਦਿੱਲੀ ਦੀ ਜਨਤਾ ਨੇ ਉਹ ਤੇ ਫਤਵਾ ਵੀ ਦਿੱਤਾ। ਉਹਦੇ ਬਾਰੇ ਮੈਂ ਬਾਅਦ ਚ ਗੱਲ ਕਰਦਾ। ਇਹ ਕੇਂਦਰ ਸਰਕਾਰ ਨੇ, ਇਹ ਕਹਿੰਦੇ ਨੇ ਪੰਜਾਬ ਨਾਲ ਵਿਤਕਰਾ ਹੋ ਰਿਹਾ, ਇਹ ਜਿੰਨੇ ਕੰਮ ਹੋ ਰਹੇ ਨੇ ਕੇਂਦਰ ਸਰਕਾਰ ਦੁਆਰਾ ਦਿੱਤੇ ਫੰਡਾਂ ਦੇ ਸਿਰ ਤੇ ਹੋ ਰਹੇ ਨੇ। ਸਮਗਰ ਸਿੱਖਿਆ ਅਭਿਆਨ ਦੇ ਤਹਿਤ 22-23 ਚ 1127.37 ਕਰੋੜ ਰੁਪਈਆ ਕੇਂਦਰ ਸਰਕਾਰ ਨੇ ਭੇਜਿਆ। 23-24 ਚ 1298.30 ਕਰੋੜ ਰੁਪਈਆ ਕੇਂਦਰ ਸਰਕਾਰ ਨੇ ਭੇਜਿਆ। 24-25 ਦੇ ਵਿੱਚ 1240 ਕਰੋੜ ਰੁਪਈਆ ਸਮਗਰ ਸਿੱਖਿਆ ਅਭਿਆਨ ਦੇ ਤਹਿਤ ਕੇਂਦਰ ਨੇ ਭੇਜਿਆ। ਕਾਹਦੇ ਲਈ ਭੇਜਿਆ? ਸਕੂਲਾਂ ਦੀ ਅਪਗ੍ਰੇਡੇਸ਼ਨ ਵਾਸਤੇ, ਨਵੇਂ ਸਕੂਲ ਖੋਲ੍ਹਣ ਵਾਸਤੇ, ਸਮਾਰਟ ਕਲਾਸਿਸ ਬਣਾਉਣ ਵਾਸਤੇ ਔਰ ਜਿਹੜੇ ਐਗਜ਼ਿਸਟਿੰਗ ਸਕੂਲਸ ਨੇ ਉਹਨਾਂ ਨੂੰ ਸਟਰੈਂਥਨ ਕਰਨ ਵਾਸਤੇ, ਸੋਲਰ ਪੈਨਲ ਲਾਉਣ ਵਾਸਤੇ ਔਰ ਡਿਜੀਟਲ ਇਨੀਸ਼ੀਏਟਿਵ ਸਕੂਲਾਂ ਦੇ ਵਿੱਚ ਲੈ ਕੇ ਆਉਣ ਵਾਸਤੇ। ਇਹ ਸਮਗਰ ਸਿੱਖਿਆ ਅਭਿਆਨ ਦੇ ਤਹਿਤ ਪੈਸਾ ਆਇਆ ਇਹਨਾਂ ਕੋਲੇ। ਡਾਟਾ ਮੈਂ ਰਿਪੀਟ ਕਰ ਦੇਣਾ, 2022-23 ਦੇ ਵਿੱਚ 1127.37 ਕਰੋੜ ਰੁਪਈਆ, 23-24 ਚ 1298.30 ਕਰੋੜ ਰੁਪਈਆ ਔਰ 24-25 ਦੇ ਵਿੱਚ 1240 ਕਰੋੜ ਰੁਪਈਆ ਸਮਗਰ ਸਿੱਖਿਆ ਅਭਿਆਨ ਦੇ ਤਹਿਤ ਕੇਂਦਰ ਵੱਲੋਂ ਪੰਜਾਬ ਸਰਕਾਰ ਨਾਲ ਭੇਜਿਆ ਗਿਆ। ਇਹੀ ਨਹੀਂ ਹੋਇਆ, ਇਹਨਾਂ ਨਲਾਇਕਾਂ ਦਾ ਕੀ ਕਰੀਏ? ਅੱਜ ਤੇ ਪੰਜਾਬੀ ਮੱਥੇ ਤੇ ਹੱਥ ਮਾਰਦਾ, ਕਿਹੜੇ ਵੇਲੇ ਇਹਨਾਂ 92 ਵਿਧਾਇਕ ਦੇ ਕੇ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ ਅਸੀਂ ਆਪਣਾ ਨੀਂਹ ਰੱਖ ਲਿਆ ਸੀਗਾ। ਪੀਐਮ ਸ਼੍ਰੀ ਦੇ ਵਿੱਚ 209.46 ਕਰੋੜ ਰੁਪਈਆ ਇਹਨਾਂ ਨੂੰ ਕੋਲੇ ਆਇਆ ਮਾਡਰਨ ਕਲਾਸਿਸ ਬਣਾਉਣ ਵਾਸਤੇ ਔਰ 2021 ਤੋਂ ਲੱਗ ਕੇ 2024-25 ਤੱਕ 198.62 ਕਰੋੜ ਰੁਪਈਆ ਕੇਂਦਰ ਸਰਕਾਰ ਨੇ ਪੀਐਮ ਸ਼੍ਰੀ ਸਕੀਮ ਦੇ ਤਹਿਤ ਭੇਜਿਆ। ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਇਹਦੇ ਚੋਂ ਸਿਰਫ 66 ਕਰੋੜ ਰੁਪਈਆ, 66.80 ਕਰੋੜ ਰੁਪਈਆ ਸਿਰਫ ਇਹ ਯੂਟਿਲਾਈਜ਼ ਕਰ ਪਾਏ ਨੇ ਇਹਨਾਂ ਪੀਰੀਅਡ 'ਚ। ਕੇਂਦਰ ਪੈਸੇ ਭੇਜ ਰਿਹਾ ਕਿ ਸਿੱਖਿਆ ਦਾ ਪੱਧਰ ਅੱਛਾ ਹੋ ਸਕੇ, ਬੱਚਿਆਂ ਨੂੰ ਅੱਛਾ ਐਨਵਾਇਰਮੈਂਟ ਮਿਲ ਸਕੇ, ਅੱਛੀਆਂ ਕਲਾਸਾਂ ਰੂਮ ਮਿਲ ਸਕਣ, ਮਾਡਰਨ ਐਜੂਕੇਸ਼ਨ ਮਿਲ ਸਕੇ। ਲੇਕਿਨ ਇਹ ਨਿਕੰਮੀ ਔਰ ਨਿਠੱਲੀ ਪੰਜਾਬ ਸਰਕਾਰ, aam admi party ਦੀ ਸਰਕਾਰ, ਉਹ ਪੈਸਾ ਵੀ ਯੂਟਿਲਾਈਜ਼ ਨਹੀਂ ਕਰ ਪਾ ਰਹੀ, ਜਿਹਦੇ ਕਰਕੇ ਕੇਂਦਰ ਨੂੰ ਫਿਰ ਇਹਨਾਂ ਦੀ ਅਗਲੀ ਗ੍ਰਾਂਟ ਰੋਕਣੀ ਪਈ ਕਿ ਜਦ ਪੈਸਾ ਭੇਜਦੇ ਆ, ਤੁਸੀਂ ਕਰਨਾ ਕੁਝ ਨਹੀਂ ਉਹਦਾ, ਤੇ ਫਿਰ ਪੈਸਾ ਕਿਸ ਗੱਲ ਦਾ? ਔਰ ਹਿਸਾਬ ਲਾਓ ਕਿ ਜੇ 198 ਕਰੋੜ ਚੋਂ 66 ਕਰੋੜ ਵਰਤਿਆ ਤੇ ਬਾਕੀ 132 ਕਰੋੜ ਜੇ ਅੱਜ ਬੱਚਿਆਂ ਦੇ ਐਜੂਕੇਸ਼ਨ ਦੇ ਉੱਤੇ ਲਾਇਆ ਹੁੰਦਾ, ਇਨਫਰਾਸਟ੍ਰਕਚਰ ਦੇ ਉੱਤੇ, ਤੇ ਅੱਜ ਸਕੂਲਾਂ ਦੀ ਐਜੂਕੇਸ਼ਨ ਦਾ, ਸਕੂਲਸ ਦਾ ਕੀ ਹਿਸਾਬ ਹੁੰਦਾ? ਔਰ ਰੌਲਾ ਪਾਉਂਦੇ ਨੇ ਸਕੂਲ ਆਫ ਐਮੀਨੈਂਸ ਦਾ। ਪੈਸਾ ਕੇਂਦਰ ਸਰਕਾਰ ਵੱਲੋਂ ਆ ਰਿਹਾ ਅਪਗ੍ਰੇਡੇਸ਼ਨ ਵਾਸਤੇ। ਸਾਰੇ ਪੰਜਾਬ ਦੇ ਸਕੂਲਾਂ ਦਾ ਬੇੜਾ ਗਰਕ ਕਰਕੇ ਰੱਖਿਆ ਹੋਇਆ। ਔਰ ਆਲਰੇਡੀ ਜਿਹੜਾ ਬੈਸਟ ਜ਼ਿਲ੍ਹੇ ਦਾ ਸਕੂਲ ਹੈਗਾ, ਜਿਹਦੇ ਕੋਲ ਬਹੁਤ ਅੱਛੀ ਪਲੇ ਗਰਾਊਂਡ ਹੈ, ਬਹੁਤ ਅੱਛਾ ਉਹਦਾ ਆਲਰੇਡੀ ਇਨਫਰਾਸਟ੍ਰਕਚਰ ਹੈਗਾ, ਉਸ ਨੂੰ ਸਕੂਲ ਆਫ ਐਮੀਨੈਂਸ ਦਾ ਨਾਂ ਦੇ ਕੇ ਰੰਗ ਰੋਗਨ ਕਰਕੇ ਤੇ ਉਹਦਾ ਉਦਘਾਟਨ ਕੀਤਾ ਜਾ ਰਿਹਾ ਦਿੱਲੀ ਦੇ ਭਗੌੜੇ ਨਾਲ, ਮਨੀਸ਼ ਸਿਸੋਦੀਆ ਨੂੰ ਨਾਲ ਲੈ ਕੇ। ਮੈਂ ਪੁੱਛਣਾ ਚਾਹਾਂਗਾ, ਕਿਸੇ ਵੀ ਚੀਜ਼ ਦੇ ਜੇ ਸਰਕਾਰੀ ਕਿਸੇ ਬਿਲਡਿੰਗ ਦਾ ਉਦਘਾਟਨ ਹੋ ਰਿਹਾ ਹੋਵੇ ਜਾਂ ਕਿਸੇ ਸਰਕਾਰੀ ਕੰਮ ਦਾ ਉਦਘਾਟਨ ਹੋ ਰਿਹਾ ਹੋਵੇ, ਮੁੱਖ ਮੰਤਰੀ, ਰਾਜਪਾਲ, ਮਹਿਕਮੇ ਦਾ ਮੰਤਰੀ, ਹੋਰ ਕੁਝ ਨਹੀਂ ਤੇ ਕਮ ਸੇ ਕਮ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਐਮਪੀ ਜਾਂ ਐਮਐਲਏ ਹੁੰਦਾ, ਉਹਦਾ ਬੋਰਡ ਅਸੀਂ ਜ਼ਰੂਰ ਦੇਖਦੇ ਹਾਂ ਕਿ ਵੀ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਉਹ ਤੇ ਰੱਖਿਆ ਜਾਂਦਾ। ਇਹ ਮਨੀਸ਼ ਸਿਸੋਦੀਆ ਕਿਸ ਕੈਪੈਸਿਟੀ 'ਚ? ਕਿਆ ਸਕੂਲ ਦੇ ਬੱਚਿਆਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਕੂਲਾਂ ਦੇ ਉਸਾਰੀ 'ਚ ਚੋਰੀ ਕਿਵੇਂ ਕੀਤੀ ਜਾਂਦੀ ਹੈ? ਕਿਆ ਸਕੂਲ ਦੇ ਬੱਚਿਆਂ ਨੂੰ ਇਹ ਦੱਸਣਾ ਚਾਹੁੰਦੇ ਨੇ ਕਿ ਦਿੱਲੀ ਦਾ ਭਗੌੜਾ, ਦਿੱਲੀ ਦੇ ਵਿੱਚ ਭ੍ਰਸ਼ਟਾਚਾਰੀ, ਪੰਜਾਬ ਦੇ ਸਕੂਲਾਂ ਨੂੰ ਇਹਦੇ ਸ਼ੋਪੀਸ ਦਿਖਾਣਾ ਚਾਹੁੰਦੇ ਨੇ ਕਿ ਬੱਚਿਆਂ ਨੂੰ ਕਿ ਇਸ ਤਰ੍ਹਾਂ ਦੇ ਭਵਿੱਖ 'ਚ ਤੁਸੀਂ ਬਣਨਾ ਹੈ? ਇਹ ਕਿਹੜਾ ਰੋਲ ਮਾਡਲ ਹੈ ਔਰ ਕਿਸ ਕੈਪੈਸਿਟੀ ਦੇ ਵਿੱਚ ਉਹਦਾ ਇਸ ਨੀਂਹ ਪੱਥਰ ਦੇ ਉੱਤੇ ਨਾਮ ਰੱਖਿਆ ਗਿਆ? ਪੰਜਾਬ ਸਰਕਾਰ ਜਵਾਬ ਦੇਵੇ, aam admi party ਦੀ ਸਰਕਾਰ ਜਵਾਬ ਦੇਵੇ। ਫਿਰ ਇਹ ਗੱਲ ਕਰਦੇ ਨੇ ਸਿੱਖਿਆ ਕ੍ਰਾਂਤੀ ਦੀ। ਕਿਹੜੀ ਸਿੱਖਿਆ ਕ੍ਰਾਂਤੀ? ਜਿਸ ਪੰਜਾਬ ਦੇ ਵਿੱਚ ਜਿੱਥੇ ਲਗਭਗ 19,000 ਸਰਕਾਰੀ ਸਕੂਲ ਨੇ, ਉਹਨਾਂ 'ਚ 1927 ਦੇ ਕਰੀਬ ਜਿਹੜੇ ਹੈਗੇ ਨੇ ਸੀਨੀਅਰ ਸੈਕੰਡਰੀ ਸਕੂਲ ਨੇ, 40% ਪ੍ਰਿੰਸੀਪਲਾਂ ਦੀਆਂ ਪੋਸਟਾਂ ਖਾਲੀ ਪਈਆਂ ਨੇ। ਇਹ ਨੀਹਾਂ ਪੱਥਰਾਂ ਨਾਲ ਐਜੂਕੇਸ਼ਨ ਦਾ ਸਤਰ ਨਹੀਂ ਆਣਾ। 40% ਪ੍ਰਿੰਸੀਪਲਸ ਦੀਆਂ ਪੋਸਟ ਵੇਕੈਂਟ ਪਈਆਂ ਨੇ। ਔਰ ਜਿਹੜੇ ਪ੍ਰਾਇਮਰੀ ਐਜੂਕੇਸ਼ਨ ਦੀ ਗੱਲ ਕਰਦੇ ਆ, 41% ਪੋਸਟਾਂ ਪ੍ਰਾਇਮਰੀ ਐਜੂਕੇਸ਼ਨ ਅਫਸਰਸ ਦੀਆਂ ਖਾਲੀ ਪਈਆਂ ਨੇ। ਕਿਹੜੀ ਪੜ੍ਹਾਈ ਕਰਾ ਰਹੇ ਹੋ ਫਿਰ ਬੱਚਿਆਂ ਨੂੰ ਤੁਸੀਂ? 228 ਚੋਂ 93 ਪੋਸਟਾਂ ਵੇਕੈਂਟ ਪਈਆਂ ਉਹਨਾਂ ਦੀਆਂ। ਔਰ ਦਿੱਲੀ ਦੇ ਸਿੱਖਿਆ ਮਾਡਲ ਦੀ ਗੱਲ ਕਰਦੇ ਸੀਗੇ, 234 ਪ੍ਰਿੰਸੀਪਲ ਇਹਨਾਂ ਨੇ ਸਿੰਗਾਪੁਰ ਭੇਜੇ ਤੇ 72 ਪ੍ਰਾਇਮਰੀ ਟੀਚਰ ਜਿਹੜੇ ਗਏ ਟ੍ਰੇਨਿੰਗ ਲੈਣ ਲਈ ਫਿਨਲੈਂਡ ਭੇਜੇ। ਕਿਆ ਤਮਾਸ਼ਬੀਨੀ ਹੈ! ਸਾਰੇ ਦੇਸ਼ ਨੂੰ ਤੁਸੀਂ ਦਿੱਲੀ ਦਾ ਸਿੱਖਿਆ ਮਾਡਲ ਵੇਚਦੇ ਰਹੇ ਔਰ ਉਸ ਸਿੱਖਿਆ ਕ੍ਰਾਂਤੀ ਜਿਹੜੀ ਦਿੱਲੀ 'ਚ ਕੀਤੀ ਸੀ, ਉਹਦਾ ਮਾਸਟਰਮਾਈਂਡ ਔਰ ਕਿੰਗਪਿਨ, ਉਹਨੂੰ ਤੁਸੀਂ ਅੱਜ ਨਾਲ ਲੈ ਕੇ ਸਕੂਲਾਂ 'ਚ ਜਾ ਰਹੇ ਹੋ ਤੇ ਟੀਚਰਸ ਨੂੰ ਟ੍ਰੇਨਿੰਗ ਲੈਣ ਵਾਸਤੇ ਸਿੰਗਾਪੁਰ ਭੇਜਦੇ ਪਏ ਹੋ ਤੇ ਫਿਨਲੈਂਡ ਭੇਜਦੇ ਪਏ ਹੋ ਟੀਚਰਾਂ ਨੂੰ। ਉੱਥੇ ਦਾ ਐਨਵਾਇਰਮੈਂਟ, ਉੱਥੇ ਦਾ ਐਜੂਕੇਸ਼ਨ ਸਿਸਟਮ ਉਹ ਕੀ ਹੈ? ਔਰ ਮੈਂ ਇੱਕ ਚੀਜ਼ ਹੋਰ ਪੁੱਛਣੀ ਚਾਹਾਂਗਾ, ਹੁਣ ਤੱਕ ਤੁਸੀਂ ਅਲੱਗ-ਅਲੱਗ ਬੈਚੇਸ ਜਿਹੜੇ ਹੈਗੇ ਨੇ ਪ੍ਰਿੰਸੀਪਲਸ ਦੇ ਭੇਜੇ ਨੇ, ਪੰਜਾਬ ਦੀ ਜਨਤਾ ਨੂੰ ਦੱਸੋ ਕਿ ਜਿਹੜਾ ਪੰਜਾਬ ਦੀ ਜਨਤਾ ਦਾ ਕਰੋੜਾਂ ਰੁਪਈਆ ਤੁਸੀਂ ਇਹਨਾਂ ਤੇ ਖਰਚ ਕੀਤਾ, ਅੱਜ ਉਹਨਾਂ ਦੀ ਪ੍ਰਿੰਸੀਪਲਸ ਦੀ ਟ੍ਰੇਨਿੰਗ ਦਾ ਪੰਜਾਬ ਦੇ ਬੱਚਿਆਂ ਨੂੰ ਕੀ ਲਾਭ ਹੋਇਆ, ਇਹਦਾ ਵਾਈਟ ਪੇਪਰ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ। ਕਿੰਨੇ ਪਰਸੈਂਟ ਉਹ ਸਕੂਲ ਦੇ ਪ੍ਰਿੰਸੀਪਲ ਜਿਹਨਾਂ ਨੂੰ ਤੁਸੀਂ ਭੇਜਿਆ ਸੀਗਾ, ਉਹਨਾਂ ਸਕੂਲਾਂ ਦੇ ਵਿੱਚ ਕੀ ਕ੍ਰਾਂਤੀ ਆਈ, ਕੀ ਉੱਥੋਂ ਸਿੱਖ ਕੇ ਆ ਕੇ ਉਹਨਾਂ ਨੇ ਚੇਂਜਸ ਲਿਆਂਦੀਆਂ ਉਹਨਾਂ ਐਜੂਕੇਸ਼ਨ ਸਿਸਟਮ ਦੇ ਵਿੱਚ? ਕਿਉਂਕਿ ਸਕੂਲਾਂ 'ਚ ਜੇ ਲਿਆਂਦੀਆਂ ਤੇ ਐਜੂਕੇਸ਼ਨ ਡਿਪਾਰਟਮੈਂਟ ਨੇ ਵੀ ਦੱਸਿਆ ਹੋਵੇਗਾ। ਸੋ ਇਹ ਵਾਈਟ ਪੇਪਰ ਪੰਜਾਬ ਸਰਕਾਰ ਇਸ਼ੂ ਕਰੇ ਕਿ ਸੋ ਕਾਲਡ ਜਿਹੜੇ ਤੁਸੀਂ ਭੇਜਦੇ ਹੋ ਬਾਹਰ ਟ੍ਰੇਨਿੰਗ ਵਾਸਤੇ, ਉਹਦਾ ਪੰਜਾਬ ਦੀ ਸਿੱਖਿਆ ਨੂੰ ਕੀ ਲਾਭ ਹੋਇਆ, ਇਹ ਸਾਰਾ ਵੇਰਵਾ ਜਿਹੜਾ ਹੈਗਾ ਵਾ ਔਰ ਦੇਣਾ ਪਏਗਾ। ਔਰ ਮੈਂ ਇੱਕ ਆਪਣੀ ਗੱਲ ਨੂੰ ਸਮਾਪਤ ਕਰਨ ਤੋਂ ਪਹਿਲਾਂ ਇੱਕ ਗੱਲ ਕਹਾਂਗਾ, ਦਿੱਲੀ ਦੀ ਜਨਤਾ ਨੂੰ ਤੁਸੀਂ ਬੇਵਕੂਫ ਬਣਾਇਆ। ਐਡਵਰਟਾਈਜ਼ਮੈਂਟ ਦੇ ਨਾਲ ਕਦੀ ਸਰਕਾਰਾਂ ਨਹੀਂ ਚੱਲਦੀਆਂ। ਲੋਕਾਂ ਨੂੰ ਦਿੱਲੀ ਦੇ ਲੋਕ ਸਮਝ ਗਏ ਔਰ ਦੁੱਧ ਚੋਂ ਮੱਖੀ ਵਾਂਗਰ ਚੱਕ ਕੇ ਬਾਹਰ ਸੁੱਟਿਆ ਇਹਨਾਂ ਨੂੰ। ਮੁੱਖ ਮੰਤਰੀ ਛੱਡੋ, ਮੰਤਰੀ ਛੱਡੋ, ਸੰਤਰੀ ਵੀ ਨਹੀਂ ਰਹਿਣ ਦਿੱਤਾ ਉੱਥੇ ਇਹਨਾਂ ਨੇ। ਚਾਹੇ ਸਤਿੰਦਰ ਜੈਨ ਹੋਵੇ, ਚਾਹੇ ਮਨੀਸ਼ ਸਿਸੋਦੀਆ ਹੋਵੇ, ਚਾਹੇ ਅਰਵਿੰਦ ਕੇਜਰੀਵਾਲ ਹੋਵੇ। ਹੁਣ ਦਿੱਲੀਓਂ ਵਿਹਲੇ ਹੋ ਗਏ ਨੇ, ਹੁਣ ਪੰਜਾਬ ਨੂੰ ਲੁੱਟਣ ਆ ਗਏ ਨੇ। ਪੰਜਾਬੀਆਂ ਨੂੰ ਮੈਂ ਚੇਤੰਨ ਕਰਨਾ ਚਾਹੁੰਦਾ, ਅਸੀਂ ਆਪਣੇ ਪੰਜਾਬ ਨੂੰ ਇਸ ਤਿਗੜੀ ਨੂੰ ਲੁੱਟਣ ਨਹੀਂ ਦੇਣਾ। ਔਰ Bhagwant Mann ਜਿਹੜਾ ਕਠਪੁਤਲੀ ਬਣਿਆ ਹੋਇਆ, ਉਸ ਨੂੰ ਚੇਤੰਨ ਕਰਨਾ ਚਾਹੁੰਦੇ ਹਾਂ ਕਿ ਪੰਜਾਬੀਆਂ ਦੇ ਨਾਲ ਧੋਖਾ ਬੰਦ ਕਰੋ, ਝੂਠ ਔਰ ਫਰੇਬ ਦੀ ਰਾਜਨੀਤੀ ਬੰਦ ਕਰੋ ਔਰ ਜੇ ਸਹੀ ਮਾਇਨੇ ਦੇ ਵਿੱਚ ਪੰਜਾਬ ਦੇ ਤਰੱਕੀ ਚਾਹੁੰਦੇ ਹੋ ਤੇ ਕੇਂਦਰ ਸਰਕਾਰ ਵੱਲੋਂ ਜਿਹੜੇ ਫੰਡ ਆਉਂਦੇ ਨੇ, ਉਹਦਾ ਸਹੀ ਤਰੀਕੇ ਦੇ ਨਾਲ। ਤੁਸੀਂ ਆਪਣੇ ਕੋਲ ਤੇ ਚੁਆਨੀ ਖਰਚਣੀ ਨਹੀਂ, ਤੁਸੀਂ ਤੇ 1,25,000 ਕਰੋੜ ਦਾ ਕਰਜ਼ਾ ਲੈ ਕੇ ਆਪਣੀ ਤਨਖਾਹਾਂ ਦਿੰਦੇ ਪਏ ਹੋ। ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਤੁਹਾਡੇ ਕੋਲ ਚੁਆਨੀ ਤੁਹਾਡੇ ਪੱਲੇ ਨਹੀਂ ਕੋਈ ਉਹਨੂੰ ਡਿਵੈਲਪਮੈਂਟ ਵਾਸਤੇ ਪੰਜਾਬ ਦੇ। ਮੈਂ ਤਾਂ ਇੱਕ ਹੋਰ ਬੜਾ ਅੰਦਾਜ਼ੇ ਆ ਗਈ ਗੱਲ, ਇੱਕ ਹੋਰ ਪੱਥਰ ਲੱਗਿਆ ਦੇਖਿਆ। ਉਹ ਮੈਂ ਕਿਹਾ ਵੀ ਕੀ ਗੱਲ ਹੈ, ਮੰਤਰੀ ਆਏ ਸੀਗੇ, ਕਹਿੰਦੇ ਸੜਕ ਦਾ ਪੈਚ ਵਰਕ ਸ਼ੁਰੂ ਕਰਾਇਆ। ਹੁਣ ਪੈਚ ਮੰਤਰੀ ਜਿਹੜੇ ਹੈਗੇ ਨੇ ਪੰਜਾਬ ਦੇ, ਸੜਕਾਂ ਦੇ ਪੈਚ ਵਰਕ ਦੇ ਨੀਂਹ ਪੱਥਰ ਰੱਖ ਰਹੇ ਨੇ, ਸਕੂਲਾਂ ਦੇ ਸ਼ੌਚਾਲਿਆਂ ਦੀ ਮੁਰੰਮਤ ਦੇ ਨੀਂਹ ਪੱਥਰ ਰੱਖ ਰਹੇ ਨੇ।
ਕਿੱਥੇ ਦੀ ਘਟਨਾ?
ਇਹ ਲੁਧਿਆਣੇ ਦੀ ਹੈ ਜੀ। ਮਤਲਬ ਹੈਰਾਨ ਆ ਕਿ ਐਮਐਲਏ ਔਰ ਮੰਤਰੀ ਇੰਨੇ ਵਿਹਲੇ ਹੋ ਗਏ ਕਿ ਪੈਚ ਵਰਕ ਔਰ ਸ਼ੌਚਾਲਿਆਂ ਦੀ ਮੁਰੰਮਤ ਦੇ ਉੱਤੇ ਜਾ ਕੇ ਜਿਹੜਾ ਹੈ ਉਦਘਾਟਨ ਕਰਦੇ ਪਏ ਨੇ। ਕੰਮ ਕੋਈ ਨਹੀਂ ਰਹਿ ਗਿਆ ਇਹਨਾਂ ਕੋਲੇ ਹੋਰ। ਸੋ ਇਹ ਬਹੁਤ ਦੁਖਦ ਸਥਿਤੀ ਹੈ ਪੰਜਾਬ ਦੀ ਔਰ ਭਾਰਤੀ ਜਨਤਾ ਪਾਰਟੀ ਇਹਨਾਂ ਸਾਰੇ ਜਿਹੜੇ ਹਰਕਤਾਂ ਇਹ ਕਰਦੇ ਪਏ ਨੇ, ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ।
ਸਿਸੋਦੀਆ ਸਾਹਿਬ ਨੀਂਹ ਪੱਥਰ ਦੇ ਨਾਲ ਲਿਖਿਆ, ਕੋਈ ਲੀਗਲ ਐਕਸ਼ਨ ਵੀ ਲੈ ਸਕਦੇ ਹੋ ਤੇ ਕੋਈ ਹੈ ਇਸ ਤਰ੍ਹਾਂ ਦਾ ਕੋਈ ਪ੍ਰੋਵੀਜ਼ਨ ਲੀਗਲ ਐਕਸ਼ਨ ਦੀ?
ਦੇਖਦੇ ਹਾਂ ਜੀ, ਅਸੀਂ ਐਗਜ਼ਾਮਿਨ ਕਰ ਰਹੇ ਹਾਂ because there must be some norms, government norms ਹੋਣਗੀਆਂ ਕਿ ਕੌਣ ਕਿਸ ਦਾ ਉਸ ਦੇ ਹੋ ਸਕਦਾ ਹੈ, ਤੇ we are examining that issue.